ਸਾਡੇ ਵਿਦਿਆਰਥੀਆਂ ਲਈ ਇੱਕ ਮਹੱਤਵਪੂਰਨ ਦਾਖਲਾ ਸੂਚਨਾ ਦੀ ਜਾਣਕਾਰੀ ਸਾਂਝੀ ਕਰ ਰਹੇ ਹਾਂ। ਇਹ ਦਾਖਲਾ ਸੂਚਨਾ ਹੈ ਮਹਾਰਾਜਾ ਰਣਜੀਤ ਸਿੰਘ ਆਰਮਡ ਫੋਰਸਸ ਪ੍ਰੈਪਰੇਟਰੀ ਇੰਸਟੀਚਿਊਟ ਮੋਹਾਲੀ ਬਾਰੇ, ਜਿਸ ਵਿੱਚ ਦਾਖਲੇ ਲਈ ਪ੍ਰੀਖਿਆ ਹੈ ਅਗਲੇ ਸਾਲ 12 ਜਨਵਰੀ 2025 ਨੂੰ ਹੋਵੇਗੀ ਤੇ ਉਹਦੇ ਲਈ ਫਾਰਮ ਅਪਲਾਈ ਕਰਨ ਲਈ, ਇਸ ਮਤਲਬ ਦਾਖਲਾ ਪ੍ਰੀਖਿਆ ਨੂੰ ਜਿਹੜੇ ਬੱਚੇ ਦੇਣਾ ਚਾਹੁੰਦੇ ਆ, ਉਹ ਫਾਰਮ ਅਪਲਾਈ ਕਰਨ ਦੀ ਜਿਹੜੀ ਆਖਰੀ ਡੇਟ ਹੈ ਉਹ 22 ਦਸੰਬਰ ਹੈ। ਇੱਥੇ ਫੌਜ ਵਿੱਚ ਸੀਨੀਅਰ ਅਫਸਰ ਬਣਨ ਦੇ ਯੋਗ ਬਣਾਉਣ ਲਈ ਵਿਦਿਆਰਥੀਆਂ ਨੂੰ ਨਾਲ ਪੜ੍ਹਾਈ ਦੇ ਨਾਲ ਨਾਲ ਸਿਖਲਾਈ ਦਿੱਤੀ ਜਾਂਦੀ ਹੈ। ਤੋਂ ਜਿਹੜੇ ਬੱਚੇ ਇੱਥੇ 11ਵੀਂ ਜਮਾਤ ਵਿੱਚ ਦਾਖਲਾ ਲੈਣਾ ਚਾਹੁੰਦੇ ਆ, ਯਾਨੀ ਜਿਹੜੇ ਬੱਚੇ ਇਸ ਵੇਲੇ 10ਵੀਂ ਜਮਾਤ 'ਚ ਪੜ੍ਹ ਰਹੇ ਹੈ ਜਾਂ ਜਿਹੜੇ ਬੱਚੇ 11ਵੀਂ 'ਚ ਹੈ, ਉਹ ਵੀ ਜੇ ਉਮਰ ਉਹਨਾਂ ਦੀ ਉਸ ਕੈਟਾਗਰੀ 'ਚ ਆਉਂਦੀ ਹੈ ਤਾਂ ਇਹ ਪੇਪਰ ਦੇ ਸਕਦੇ ਹੈ। ਇਹਦੇ ਲਈ ਤੁਸੀਂ ਆਨਲਾਈਨ ਅਪਲਾਈ ਕਰਨਾ ਹੈ recruitmentportal.in ਤੇ। recruitment-portal.in, ਇਸ ਪੋਰਟਲ ਤੇ 22 ਦਸੰਬਰ 2024 ਤੱਕ ਅਪਲਾਈ ਕਰ ਸਕਦੇ ਨੇ। ਜਿਹੜੇ ਬੱਚੇ ਮਹਾਰਾਜਾ ਰਣਜੀਤ ਸਿੰਘ ਆਰਮਡ ਫੋਰਸਸ ਪ੍ਰੈਪਰੇਟਰੀ ਇੰਸਟੀਚਿਊਟ ਮੋਹਾਲੀ ਵਿੱਚ ਦਾਖਲਾ ਲੈਣਾ ਚਾਹੁੰਦੇ ਆ 11ਵੀਂ ਜਮਾਤ ਵਿੱਚ, ਉਹ ਸਾਰੇ ਬੱਚੇ ਅਪਲਾਈ ਕਰ ਸਕਦੇ ਆ ਜਿਹੜੇ 10ਵੀਂ ਜਮਾਤ 'ਚ ਇਸ ਵੇਲੇ ਪੰਜਾਬ 'ਚ ਪੜ੍ਹ ਰਹੇ ਆ। ਔਰ ਇੱਥੇ ਜੇ ਹੋਰ ਜਿਹੜੀਆਂ ਯੋਗਤਾ ਸ਼ਰਤਾਂ ਹੈ, ਉਹ ਇਹਨਾਂ ਦੀ ਜਿਹੜੀ ਵੈਬਸਾਈਟ ਹੈ www.afpipunjab.org, ਇੱਥੇ ਜਾ ਕੇ ਤੁਸੀਂ ਡਿਟੇਲਡ ਇਹਦੀਆਂ ਸ਼ਰਤਾਂ ਦੇਖ ਸਕਦੇ ਹੋ। ਵੈਸੇ ਅਸੀਂ ਤੁਹਾਨੂੰ ਦੱਸ ਦਈਏ ਕਿ ਇਸ ਸੰਸਥਾ ਦੇ 238 ਕੈਡਿਟ ਹੁਣ ਤੱਕ ਵੱਖ-ਵੱਖ ਸਰਵਿਸ ਟ੍ਰੇਨਿੰਗ ਅਕੈਡਮੀਆਂ ਵਿੱਚ ਸ਼ਾਮਲ ਹੋ ਚੁੱਕੇ ਹੈ ਤੇ 160 ਕੈਡਿਟ ਰੱਖਿਆ ਸੇਵਾਵਾਂ ਵਿੱਚ ਕਮਿਸ਼ਨਡ ਅਫਸਰ ਬਣ ਚੁੱਕੇ ਹੈ। ਤੋ ਇਹ 15ਵੇਂ ਬੈਚ ਵਿੱਚ ਕੋਰਸ ਵਿੱਚ ਦਾਖਲੇ ਲਈ ਇਹ ਪ੍ਰੀਖਿਆ ਹੋਣੀ ਹੈ। ਪ੍ਰੀਖਿਆ 12 ਜਨਵਰੀ 2025 ਨੂੰ ਹੋਣੀ ਹੈ ਤੇ ਇਹਦੇ ਲਈ ਫਾਰਮ ਅਪਲਾਈ ਕਰਨ ਦੀ ਲਾਸਟ 22 ਦਸੰਬਰ 2024 ਹੈ। ਫਾਰਮ ਅਪਲਾਈ ਹੋਣੇ ਹੈ recruitment-portal.in ਤੇ। ਸੋ ਇਹ ਜਾਣਕਾਰੀ ਆਪਣੇ ਬੱਚਿਆਂ ਨਾਲ ਜਾਂ ਆਂਢ ਗੁਆਂਢ ਜੇਕਰ ਕੋਈ 10ਵੀਂ 'ਚ ਬੱਚਾ ਪੜ੍ਹਦਾ ਤੇ ਉਸ ਨਾਲ ਜ਼ਰੂਰ ਸ਼ੇਅਰ ਕਰੋ, ਖਾਸ ਕਰਕੇ ਉਹਨਾਂ ਨਾਲ ਜਿਹੜੇ ਫੌਜ ਵਿੱਚ ਵੱਡੇ ਅਫਸਰ ਬਣਨਾ ਚਾਹੁੰਦੇ ਆ। ਤੇ ਜਿਹੜੇ ਬੱਚੇ ਦਾਖਲਾ ਲੈਂਦੇ, ਇੱਥੇ ਸਾਰੀ ਪੜ੍ਹਾਈ ਹੈ ਜਿਹੜੀ ਬਿਲਕੁਲ ਮੁਫਤ ਕਰਾਈ ਜਾਂਦੀ ਹੈ। ਬਹੁਤ ਵਧੀਆ ਇੰਸਟੀਚਿਊਟ ਹੈ ਪੰਜਾਬ ਸਰਕਾਰ ਦਾ, ਤੋ ਇਹਦਾ ਲਾਹਾ ਲੈਣਾ ਚਾਹੀਦਾ ਹੈ। ਕਿਰਪਾ ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਤੇ ਜੇ ਤੁਸੀਂ ਫੇਸਬੁੱਕ ਤੇ ਵੇਖ ਰਹੇ ਹੋ ਤੇ ਫਾਲੋ ਕਰਨਾ, ਜੇਕਰ ਤੁਸੀਂ YouTube ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਕਰਨਾ। ਅਸੀਂ ਇੱਥੇ ਸਰਕਾਰ ਦੀਆਂ ਸਕੀਮਾਂ ਸੰਬੰਧੀ ਜਾਣਕਾਰੀ ਸ਼ੇਅਰ ਕਰਦੇ ਹਾਂ। ਧੰਨਵਾਦ।